ਸਰ ਨਾਹੀ ਦਾ ਤਾਰ ਆਪਣਾ ਨਾਮ ਦਿਓ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ ਚਾਉ ਇਹੋ ਮਹਾਰਾਜੇ ਪਿਆਰ ਚਾਉ ਅੰਦਰ ਬਣਿਆ ਰਹੇ ਤੇਰੇ ਨਾਲ ਜੁੜੇ ਰਹੀਏ ਕਿਰਪਾ ਕਰੋ ਸਾਨੂੰ ਦਾਤ ਬਖਸ਼ੋ ਕਿ ਦਿਨ ਰਾਤ ਮੈਂ ਤੇਰੇ ਗੁਣ ਗਾਉਂਦਾ ਰਹਾ ਅਚਲੰਤ ਧਰਮਾ ਪੜਿਓ ਸਾਰੇ ਮੇਰੇ ਵਾਹਿਗੁਰੂ ਮੈਂ ਗੁਣ ਗਾਵਾਂ ਨਿਤ ਤੇਰੇ ਮੇਰੇ ਜੀ ਮੈਂ ਗੁਣ ਗਾਵਨ ਤੇ ਤੇਰੇ ਮੇਰੇ ਵਾਹਿਗੁਰੂ ਮੈਂ ਗੁਣ ਗਾਵਨ ਤੇ ਤੇਰੇ ਮੇਰੇ ਵਾਹਿਗੁਰੂ ਜੀ ਮੈਂ ਗੁਣ ਗਾਵਨ ਤੇ ਤੇਰੇ ਮੇਰੇ ਵਾਹਿਗੁਰੂ ਮੈਂ ਗੁਣ ਗਾਵਨ ਤੇ ਤੇਰੇ ਮੇਰੇ ਜੀ ਮੈਂ ਗੁਣ ਗਾਵਨ ਤੇਰੇ ਮੇਰੇ ਵਾਹਿਗੁਰੂ ਜੀ ਮੈਂ ਗੁਣ ਗਾਵਨ ਤੇਰੇ ਮੇਰੇ ਵਾਹਿਗੁਰੂ ਮੈਂ ਗੁਣ ਗਾਵਨ ਤੇਰੇ ਮੇਰੇ ਵਾਹਿਗੁਰੂ ਮੈਂ ਗੁਣ ਗਾਵਨ ਤੇਰੇ ਮੇਰੇ धन्यवादः <laughs> ਤੇਰੇ ਬਿਸਰ ਨਾਹੀ ਦਾ ਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ ਚਾਉ ਇਹੋ ਸਾਧ ਸੰਗਤ ਜੀ ਇਹ ਚਾਉ ਅੰਦਰ ਪੈਦਾ ਕਰਈਏ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਮਿਹਰ ਕਰਦੇ ਨੇ ਸਾਧ ਸੰਗਤ ਜਿਹੜੇ ਗੁਰੂ ਦੇ ਗੁਣ ਗਾਉਂਦੇ ਆ ਨਾ ਮੈਂ 15 ਕਿ ਮਿੰਟਾਂ ਵਿੱਚ ਤੁਹਾਨੂੰ ਇੱਕ ਹੋਰ ਉਦਾਹਰਨ ਦੇ ਦਿਆਂ ਕਿਵੇਂ ਬਖਸ਼ਿਸ਼ ਕਰਦੇ ਮਹਾਰਾਜ ਉਹਨਾਂ ਤੇ ਸਤਿਗੁਰੂ ਬੜੀਆਂ ਬਖਸ਼ਿਸ਼ਾਂ ਕਰਦੇ ਨੇ ਪਰ ਭੁੱਲੇ ਨਾ ਸੱਤਵੇਂ ਪਾਤਸ਼ਾਹ ਵੇਲੇ ਨਾ ਇੱਕ ਸਿੱਖ ਬੜਾ ਗਰੀਬ ਸੀਗਾ ਬੜਾ ਗਰੀਬ ਸਿੱਖ ਸੀ ਇੱਕ ਡੰਗ ਪ੍ਰਸ਼ਾਦਾ ਬਣੇ ਦੂਜੇ ਬਣੇ ਨਾ ਬੜੀ ਕਿਰਤ ਕਮਾਈ ਵਿਚਾਰਾ ਮਿਹਨਤ ਕਰਕੇ ਮਜ਼ਦੂਰੀ ਕਰਕੇ ਲਿਆਇਆ ਕਰੇ ਥੋੜੇ ਬਹੁਤਾ ਆਟਾ ਦਾਣਾ ਉਹਦੇ ਘਰ ਨਾ ਇੱਕ ਜੋੜਾ ਰਹਿੰਦਾ ਸੀ ਚਿੜੀਆਂ ਦਾ ਚਿੜੀਆਂ ਦਾ ਜੋੜਾ ਰਹਿੰਦਾ ਸੀ ਉਹ ਕਿਸੇ ਪਿਛਲੇ ਜਨਮ ਦੀ ਉਹਨਾਂ ਨੂੰ ਕੋਈ ਸੋਝੀ ਸੀ ਵਾਹਿਗੁਰੂ ਵੱਲੋਂ ਹੁੰਦੀ ਏ ਕਿ ਜਾਨਵਰਾਂ ਨੂੰ ਸੋਝੀ ਹੁੰਦੀ ਹੈ ਉਹਨਾਂ ਨੇ ਵੇਖਿਆ ਵੀ ਜਿਹੜਾ ਇਹ ਘਰ ਦਾ ਮਾਲਕ ਹੈ ਪਰਿਵਾਰ ਬੜਾ ਗਰੀਬ ਹੈ ਇਹਨੂੰ ਅਮੀਰ ਕਿਵੇਂ ਹੁਣ ਜਿਹੜਾ ਗਰੀਬ ਬੰਦਾ ਉਹ ਦਸੰਦ ਨਹੀਂ ਕੱਢ ਸਕਦਾ ਉਹ ਸੇਵਾ ਨਹੀਂ ਦੇ ਸਕਦਾ ਬਹੁਤੀ ਉਹ ਟਾਈਮ ਨਹੀਂ ਦੇ ਸਕਦਾ ਸੇਵਾ ਲਈ ਸੰਗਤ ਲਈ ਕਿਉਂਕਿ ਉਹਨੇ ਰੋਜੀ ਜੋ ਕਮਾਉਣੀ ਹੈ ਸ਼ਾਮ ਦਾ ਪ੍ਰਬੰਧ ਕਰਨਾ ਆਪਣਾ ਉਹਨਾਂ ਚਿੜੀਆਂ ਨੇ ਕੀ ਕੀਤਾ ਨਾ ਉਹਦੇ ਜਿਹੜੇ ਮਾਰੇ ਮੋਟਾ ਕੋਈ ਆਟਾ ਦਾਣਾ ਲਿਆਉਂਦਾ ਸੀ ਉਹਦੇ ਵਿੱਚ ਦਾਣੇ ਚੁੰਝਾਂ ਭਰ ਕੇ ਨਾ ਗੁਰੂ ਕੇ ਲੰਗਰਾਂ 'ਚ ਪਾਉਣ ਲੱਗਦਾ ਚੁੰਝਾਂ ਭਰਦੇ ਨੇ ਲੰਗਰ 'ਚ ਪਾਏ ਹੁੰਦੇ ਨੇ ਚੁੰਝਾਂ ਭਰ ਕੇ ਲੰਗਰ 'ਚ ਪਾਏ ਨੇ ਕਿੜੀ ਦੀ ਚੁੰਝ 'ਚ 2-4 ਦਾਣੇ ਜਾਂਦੇ ਥੋੜਾ ਜਿਹਾ ਸਮਾਂ ਲੰਘਿਆ ਤੇ ਸਿੱਖ ਦੇ ਦਿਨ ਬਦਲ ਗਏ ਕਰਮ ਬੈਲੈਂਸ ਜਮਾਉਣ ਲੱਗ ਪਏ ਕਿਰਤ ਉਹਦੀ ਐ ਪਾ ਕੇ ਉਹ ਆਉਂਦੇ ਨੇ ਕਹਿੰਦੇ ਆਪਾਂ ਇਹਦੇ ਘਰੇ ਰਹਿਨੇ ਆ ਆਲਨੇ ਵਿੱਚ ਤੇ ਕਿਉਂ ਨਾ ਆਪਾਂ ਇਹਦੇ ਤੇ ਪਰਉਪਕਾਰ ਕਰ ਦਈਏ ਥੋੜਾ ਜਿਹਾ ਸਿੱਖ ਦੇ ਦਿਨ ਬਦਲਣ ਲੱਗ ਪਏ ਵਧੀਆ ਕੰਮ ਚੱਲ ਗਿਆ 2 ਰੁਪਏ ਆਉਣ ਲੱਗ ਪਏ ਕਿਉਂਕਿ ਕਰਮ ਬੈਲੈਂਸ ਵਧਣ ਲੱਗ ਗਿਆ ਨਾ ਗੁਰੂ ਘਰ ਜਾਮ ਲੱਗ ਗਏ ਦਾਨੇ ਤੇ ਜਿਵੇਂ ਜਿਵੇਂ ਕੰਮ ਚੜ੍ਹਦੀ ਕਲਾ 'ਚ ਹੁੰਦਾ ਗਿਆ ਮਾਇਆ ਆਉਂਦੀ ਗਈ ਤੇ ਸਭ ਤੋਂ ਪਹਿਲਾਂ ਜਦੋਂ ਮਾਇਆ ਆਵੇ ਬੰਦਾ ਕੀ ਕਹਿੰਦਾ ਲੈ ਵੀ ਘਰ ਬਣਾਈਏ। ਆਈ ਕਹਿੰਦੇ ਵੀ ਪਹਿਲਾਂ ਘਰ ਵਾਲਾ ਕੰਮ ਨਵੇੜੀ ਹੈ ਘਰ ਜ਼ਰੂਰੀ ਹੈ। ਚਲੋ ਹੁੰਦਾ ਵੀ ਆ ਨਾ। ਸਾਮੇ ਦੇ ਅਨੁਸਾਰ ਹਰ ਚੀਜ਼ ਦੀ ਲੋੜ ਹੁੰਦੀ ਹੈ। ਘਰ ਬਣਾਈਏ। ਸਿੱਖ ਨੇ ਕੱਚੇ ਕਮਰੇ ਢਾ ਦੇ ਤੇ ਪੱਕੇ ਮਕਾਨ ਅਨੁਸਾਰ ਦੇ ਉੱਥੇ। ਮਾਇਆ ਆ ਗਈ ਪੱਕੇ ਕਮਰੇ ਉਸਰ ਗਏ ਮਕਾਨ ਬਣ ਗਿਆ ਸੋਹਣਾ। ਉਹ ਸਿੱਖ ਸਿੱਖਣੀ ਦੋਨੇ ਜਿਹਨੇ ਬੜੇ ਪਰਿਵਾਰ ਦੇ ਵਿੱਚ ਖੁਸ਼ ਨੇ ਨਾਮ ਜਿੰਨਾ ਕਿ ਜਪਿਆ ਜਾਂਦਾ ਹੈ ਗਰੀਬ ਬੰਦੇ ਤੋਂ ਜਪਦੇ ਐ ਤੇ ਸਾਧ ਸੰਗਤ ਗੁਰੂ ਗੁਰੂ ਕਰਦੇ ਆਪਣੇ ਕੰਮ ਕਮਾਈ ਕਰਦੇ ਆ ਪਰ ਨਾ ਚਲਦਿਆਂ ਚਲਦਿਆਂ ਜਦੋਂ ਮਕਾਨ ਪੱਕਾ ਬਣ ਗਿਆ ਤੇ ਫਿਰ ਪਹਿਲਾਂ ਕੀ ਕਰਦੇ ਆ ਆਪਾਂ ਪੱਕਾ ਮਕਾਨ ਜਿਹਨੂੰ ਕੱਚਾ ਢਾਉਨੇ ਆ ਵੀ ਆ ਜਿਹੜੇ ਆਲ ਨੇ ਉਹਨੇ ਜਨਾ ਲਾ ਕੇ ਪਰਾ ਮਾਰੋ ਚਲਾ ਕੇ ਇਹ ਬੜਾ ਤੰਗ ਕਰ ਦਿੰਨੇ ਆ ਮਹਾਰਾਜਾ ਲਾਕੇ ਆਲਣਾ ਜੜੀਆਂ ਵਿਚਾਰੀਆਂ ਰੋੜਾ ਰੋੜਾ ਪਾਇਆ 2-4 ਦਿਨ ਮੋਹ ਹੁੰਦਾ ਹੈ ਹੌਂਸਲੇ ਨਾਲ ਚਲੋ ਉਹ ਕਹਿਣ ਲੱਗੇ ਵੀ ਇਹ ਸਿੱਖਣਾ ਹੋਣਾ ਅਮੀਰ ਹੋ ਕੇ ਤੇ ਆਪਣਾ ਇੱਥੇ ਰਹਿਣ ਦਾ ਕੰਮ ਕੋਈ ਨਹੀਂ ਉਹਨਾਂ ਨੇ ਜਾ ਕੇ ਕਿਤੇ ਹੋਰ ਆਲਣਾ ਪਾੜਿਆ ਥੋੜਾ ਜਿਹਾ ਸਮਾਂ ਲੰਘਿਆ ਜਦੋਂ ਕਰਮ ਬੈਲੈਂਸ ਮੁੱਕਿਆ ਹੁਣ ਆਪ ਤਾਂ ਵੀਜ ਦਾ ਕੁਝ ਨਹੀਂਗਾ ਜੁੜਿਆ ਜ਼ਰੂਰ ਹੈ ਪਰ ਕਰਮ ਨਹੀਂ ਜਮਾਂ ਕਰਦਾ। ਕਈ ਵਾਰੀ ਅਸੀਂ ਅਮਰ ਸ਼ਕਿਆ ਹੁੰਦਾ ਨਿਤਰੇਮ ਕਰਦੇ ਨਹੀਂ। ਅਮਰ ਸ਼ਕਿਆ ਹੁੰਦਾ ਅਮਰਤ ਵਾਲੀ ਉੱਠਦੀ ਹੀ ਨਹੀਂ। ਦੂਜਿਆਂ ਨਾਲ ਇਹਨੂੰ ਭੜਾ ਹਾਲ ਹੋਇਆ ਹੁੰਦਾ ਸਰ। ਦੇਖ ਲਓ ਤੁਸੀਂ ਕਈਆਂ ਨੂੰ। ਸੂਰਜ ਮੁਖੀ ਸਿੱਖ ਦੇਖੇ। ਜਿਹੜਾ ਕਹਿੰਦੇ ਵੀ ਦਿਨ ਚੜੂਗਾ ਤੇ ਉੱਠਾਂਗੇ। ਰਜਾਈ ਮੂਤ ਲਾਵਾਂ। ਸੂਰਜ ਮੁਖੀ। ਤੇ ਸਿੱਖ ਕੀ ਕਰਦਾ ਵੀ ਭਿੰਨੀ ਰੈ ਨੜੀਏ। ਚਮਕਣ ਤਾਰੇ। ਜਾਗ ਸੰਤ ਜਨਾ ਮੇਰੇ ਰਾਮ ਪਿਆਰੇ ਸੰਤ ਦਾ ਬਚਨ ਇੱਥੇ ਬਹੁ ਬਚਨ ਦਾ ਸੰਗਤ ਰੂਪ ਸਿੱਖ ਰੂਪ ਮੇਰੇ ਸਿੱਖ ਉਦੋਂ ਜਾਗਦੇ ਆ ਵੀ ਜਦੋਂ ਤਾਰੇ ਚਮਕਦੇ ਹੁੰਦੇ ਆਕਾਸ਼ ਵਿੱਚ ਉਦੋਂ ਜਾ ਕੇ ਫਿਰ ਕੀ ਕਰਦੇ ਆ ਕਹਿੰਦੇ ਇਸ਼ਨਾਨ ਕਰਕੇ ਤੇ ਚੌਂਕੜਾ ਮਾਰ ਕੇ ਗੁਰੂ ਦੇ ਯਾਦ ਵਿੱਚ ਬਹਿ ਜਾਂਦੇ ਪਿੰਨੀ ਰਣ ਤੇ ਚਮਕਦੇ ਤਾਰੇ ਜਾਗਦੇ ਨੇ ਪਿਆਰੇ ਰੱਬ ਦੇ ਆ ਗਿਆ ਕਹਿੰਦੇ ਰੱਬ ਦੇ ਪਰ ਸਦਾ ਹੀ ਜਾਗਦਾ ਹੈ। RAM ਪਿਆਰੇ ਸਦਾ ਜਾਗੈ ਨਾਮ ਸਿਮਰੈ ਅਣ ਦਿਨੋਂ ਦਿਨ ਰਾਤ ਨਾਮ ਵਿੱਚ ਸੁਰਤ ਜੁੜੀ ਹੋਈ ਹੈ। ਚਰਨ ਕਮਲ ਧਿਆਨ ਹਿਰਦੈ ਪ੍ਰਭ ਵਿਸਰਨਾਹੀ ਇੱਕ ਖਿੰਨੋ। ਹੁਣ ਸਾਧ ਸੰਗਤ ਜੀ ਗੁਰਸਿੱਖ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪ ਕਰਦਾ ਤੇ ਪਾਤਸ਼ਾਹ ਕਹਿੰਦੇ ਗੁਰਬਖਸ਼ਿਸ਼ਾ ਕਰਦਾ। ਹੁਣ ਸਾਧ ਸੰਗਤ ਕਰਮ ਬੈਲੈਂਸ ਹੈ ਨਹੀਂ। ਬੰਦਗੀ ਜੱਪ ਤੱਪ ਹੈਂਡਿੰਗ ਬਸ ਆਪਣੇ ਪ੍ਰਸ਼ਾਦੇ ਦਾ ਫਿਕਰ ਹੈ ਗਰੀਬੀ ਕਰਕੇ ਜਦੋਂ ਫੇਰ ਧੰਦੀ ਕਲਾਬਲ ਚੱਲਿਆ ਕੰਮ ਕਰਮ ਬੈਲੈਂਸ ਮੁੱਕ ਗਿਆ ਖਾਲਿਆ ਜਿਹੜਾ ਵਾਵਾ ਵਾਵਾ ਮਿਲਿਆ ਸੀ ਉਹ ਮੁੱਕ ਗਿਆ ਕਰਮ ਉੱਥੀ ਗੱਲ ਆ ਗਈ ਕੰਮ ਵੀ ਬੰਦ ਹੋ ਗਿਆ ਸਾਮ ਸਵੇਰਨ ਦੀ ਪ੍ਰਸ਼ਾਦੇ ਦੀ ਫਿਕਰ ਬਣ ਗਈ ਜਦੋਂ ਹਾਲਾਤ ਬਦਲ ਗਏ ਨਾ ਦਵਾਰੇ ਕਹਿਣ ਲੱਗੇ ਮਹਾਰਾਜ ਦੇ ਕੋਲ ਜਾਂਦੇ ਆਂ ਵੀ ਮਹਾਰਾਜ ਜੀ ਕੀ ਗੱਲ ਬਣ ਗਈ ਐਡੀ ਕਿਰਪਾ ਹੋਈ ਘਰ ਬਣ ਗਿਆ ਸਾਡਾ ਵਧੀਆ ਪ੍ਰਸ਼ਾਦਾ ਛਕਣ ਲੱਗ ਗਏ ਕੰਮ ਚੱਲ ਪਿਆ ਹੁਣ ਕੀ ਹੋ ਗਿਆ ਮਹਾਰਾਜ ਕਹਿੰਦੇ ਮਹਾਰਾਜ ਕੋਲ ਚੱਲ ਗਿਆ ਪਾਸ਼ਾ ਕਿਰਪਾ ਕਰੋ ਦੋਨੇ ਜੀ ਦੀਨ ਹੋ ਕੇ ਬਣਤੀ ਕਰ ਦੇਣੇ ਦੰਪਤੀ ਮਹਾਰਾ ਕਹਿੰਦੇ ਵੀ ਗੁਰਸਿੱਖਾ ਦੱਸ ਕਹਿੰਦਾ ਮਹਾਰਾਜ ਬੜੀ ਕਿਰਪਾ ਹੋਈ ਤੁਹਾਡੀ ਮਕਾਨ ਪੱਕੇ ਬਣ ਕੇ ਸੋਹਣਾ ਘਰ ਚੱਲ ਪਿਆ ਸੀ ਵਧੀਆ ਕੰਮ ਚੱਲ ਪਿਆ ਸੀ ਪਰ ਅੱਜ ਫੇਰ ਹਾਲਾਤ ਪਹਿਲਾਂ ਵਰਗੇ ਹੋ ਗਏ ਮਾਰੇ ਕਹਿੰਦੇ ਸਿੱਖਾਂ ਅਮੀਰੀ ਆ ਗਈ ਸੀ ਤਾਂ ਹੋ ਗਏ ਆਖੋ ਸਤਨਾਮ ਵਾਹਿਗੁਰੂ ਕਹਿਣ ਲੱਗਿਆ ਜੀ ਅਮੀਰੀ ਆ ਗਈ ਤਾਂ ਹੋ ਗਏ ਗਰੀਬੀ ਚ ਤਾਂ ਹੋਈ ਸੀ ਮਾਰੇ ਕਹਿੰਦੇ ਦੇਖ ਨਾ ਤੂੰ ਨਾਮ ਜਪਦਾ ਤੇ ਨਾ ਤੂੰ ਕੋਈ ਸੇਵਾ ਕਰਦਾ ਕਰਮ ਜਮਾ ਕਰਦਾ ਕਿਸੇ ਤਰ੍ਹਾਂ ਕਰਕੇ ਤੇਰਾ ਕਰਮ ਬੈਲੈਂਸ ਨਹੀਂ ਪਰ ਤੇਰੇ ਘਰ ਦੇ ਵਿੱਚ ਰਹਿੰਦੇ ਇੱਕ ਚਿੜੀਆਂ ਦੇ ਜੋੜੇ ਨੇ ਤੇਰੇ ਘਰ ਦਾ ਦਾਣਾ ਚੁੱਕਦੇ ਸੀ ਥੋੜਾ ਬਹੁਤਾ ਜਿਹੜੇ ਉਹ ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਦਰ ਦੇ ਉੱਤੇ ਆ ਕੇ ਇਸ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਤੇਰਾ ਚੋਗਾ ਪਾਉਂਦੇ ਰਹੇ ਤੇਰਾ ਰਾਸ਼ਨ ਤੇਰੇ ਘਰ ਦੇ ਦਾਣੇ ਜਮਾ ਕਰਦੇ ਰਹੇ ਉਹਦੇ ਕਰਕੇ ਤੇਰਾ ਕਰਮ ਬੈਲੈਂਸ ਜਮਾ ਹੋ ਗਿਆ ਤੇ ਤੇਰੇ ਦਿਨ ਬਦਲ ਗਏ ਤੇ ਜਿੱਦਨ ਤੋਂ ਮਕਾਨ ਪਾਹਿਆ ਦੇ ਤੂੰ ਬੰਲਾ ਚਿੜੀਆਂ ਦਾal ਨਹੀਂ ਧੋੜਿਆ ਪਹਿਲਾਂ ਉਹਨਾਂ ਨੂੰ ਘਰੋਂ ਕੱਢਿਆ ਕਹਿਣ ਲੱਗਿਆ ਸੱਚੇ ਪਾਤਸ਼ਾਹ ਯਾਦਾ ਕੀ ਗੱਲ ਕਹਿਣ ਲੱਗਾ ਸੱਚ ਵਿੱਚ ਗੱਲ ਤਾਂ ਆਈ ਹੈ ਵੀ ਚਿੜੀਆਂ ਦਾ ਜੋੜਾ ਸੀ ਮੈਂ ਪਹਿਲਾਂ ਉਹਨਾਂ ਦੇ ਯਾਲ ਨਾ ਟਾਇਆ ਵੀ ਚਲ ਮਾਰਨ ਦਾ ਕੀ ਹੈ ਵੀ ਇਹਨਾਂ ਨੂੰ ਆਹ ਨਾ ਟਾ ਦਿਓ ਭਗ ਜਾਣਗੇ ਮੇਰੇ ਪਾਸੇ ਤੇ ਮਾਰਾ ਕਹਿੰਦੇ ਸਿੱਖਾ ਜਿਹੜਾ ਮੇਰਾ ਸਿੱਖ ਸਿਮਰਨ ਕਰਦਾ ਤੇ ਗੁਰੂ ਘਰ ਵਿੱਚ ਆਪਣਾ ਦਾਨ ਪਾਉਂਦਾ ਹੈ ਲੰਗਰ ਦੇ ਵਿੱਚ ਰਸਣ ਪਾਉਂਦਾ ਮੈਂ ਉਸ ਸਿੱਖ ਦੇ ਘਰੇ ਅੰਨ ਤੇ ਧੰਨ ਦੇ ਭੰਡਾਰੇ ਲਾ ਦਿੰਦਾ ਆਖੋ ਸਤਿਨਾਮ ਵਾਹਿਗੁਰੂ ਨਾ ਅੰਨ ਦੀ ਕਮੀ ਤੇ ਨਾ ਧੰਨ ਦੀ ਕਮੀ ਤੇ ਇਸ ਕਰਕੇ ਪਾਸ਼ਾ ਕਹਿੰਦੇ ਸਿੱਖਾ ਤੇਰੇ ਤੋਂ ਮੇਰੇ ਬਿਆੰਤ ਸਿੱਖਾਂ ਨੂੰ ਇਹ ਸਿੱਖਿਆ ਮਿਲੇਗੀ ਕਿ ਆਪਣਾ ਕਰਮ ਬੈਲੈਂਸ ਜਿਹੜਾ ਉਹ ਕਦੇ ਵੀ ਥੋੜਾ ਨਾ ਹੋਣ ਦਿਓ ਬੀਜਦੇ ਜਾਓ ਬੀਜਦੇ ਜਾਓ ਬੀਜਦੇ ਜਾਓ ਜਿੱਥੇ ਲੱਗੇ ਕੋਈ ਲੋੜ ਵੰਦਨ ਤੇਰੇ ਕੋਲੇ ਕੱਪੜੇ ਵਾਧੂ ਪਏ ਉਹਨੂੰ ਕੱਪੜੇ ਦੇ ਦਿਆ ਕਰ ਤੇਰੇ ਕੋਲੇ ਜੋੜੇ ਤੇ ਤੂੰ ਸਮਝਦੇ ਨਹੀਂ 15-15 ਜੁੱਤੀ ਇੱਕ-ਇੱਕ ਬੰਦੇ ਦੇ ਨਾਲ 15-15 ਬੂਟਾਂ ਦੇ ਜੋੜੇ ਬੀਬੀਆਂ ਦਾ ਤਾਂ ਨਾ ਹੀ ਕੀ ਲੈਣਾ ਹਣਾ ਜਦੋਂ ਕਿ ਤੇਰੇ ਕੋਲ ਸੂਟ ਹੀ ਹੈ ਨਹੀਂ ਉਹ ਇੱਕ ਕਹਿੰਦਾ ਨਾ ਮੈਂ ਤੇਰੇ ਹੱਥੇ ਸੂਟ ਲਿਆਉਂਦਾ ਉਹ ਖੁਸ਼ ਹੋਊਗੀ ਕਹਿੰਦੀ ਕਿਤੋਂ ਕਾ ਤੇਰੀ ਲਮਾਰੀ ਚ ਕਹਿੰਦੀ ਮੇਰੇ ਕੋਲੇ ਸੂਟ ਹੀ ਹੈ ਨਹੀਂ ਆਪ ਫਲਾਨਿਆਂ ਦੇ ਵਿਆਹ ਤੇ ਜਾਣਾ ਕਹਿੰਦਾ ਲੈ ਸੂਟ ਲਿਆਉਂਦਾ ਤੇਰੇ ਹੱਥੇ ਕਹਿੰਦੇ ਕਿਥੋਂ ਲਿਆਉਂਦਾ ਕਹਿੰਦਾ ਤੇਰੀ ਲਮਾਰੀ ਚ ਕਹਿੰਦੀ ਅਸ਼ੰਭਰੀ ਲਮਾਰੀ ਚੋਂ ਲੈ ਕੇ ਆ ਸੋ ਇਸ ਕਰਕੇ ਆਪਣੇ ਕੋਲੇ ਮਾਰੇ ਨੇ ਦਿੱਤਾ ਸਭ ਕੋਲੇ 20 25 25 ਆਪਣੇ ਕੋਲੇ ਸੂਟ ਹੁੰਦੇ ਆ ਪੰਜ ਸੱਤ ਜੋੜੇ ਆਮ ਹੁੰਦੇ ਆ ਪਹਿਲਾ ਵਾਲੇ ਟੁੱਟਦੇ ਨਹੀਂ ਆਪਾਂ ਹੋਰ ਲੈ ਲੈਨੇ ਆ ਮਾਰੇ ਕਹਿੰਦੇ ਕਿਸੇ ਲੋੜਵੰਦ ਨੂੰ ਦੇ ਦਿਆ ਕਰ ਉਹ ਤੈਨੂੰ ਅਸੀਸਾਂ ਦੇਉਂਗਾ ਇਹਨੂੰ ਹੀ ਕਹਿੰਦੇ ਆ ਨਾ ਵੰਡ ਕੇ ਛਕਣਾ ਕਿਰਤ ਸਫਲੀ ਕਰਨੀ ਕੋਈ ਗਰੀਬ ਬੰਦਾ ਬਿਮਾਰ ਪਿਆ ਤੈਨੂੰ ਲੱਗਦਾ ਵੀ ਇਹ 500 ਰੁਪਿਆ ਲੋਨ ਜੋਗਾ ਵੀ ਹੈ ਨਹੀਂ ਇਹਦੇ 2 400 ਦੇ ਟੈਸਟ ਕਰਾ ਕੇ 2 400 ਦੀ ਦਵਾਈ ਲਿਆਦਿਆਂ ਇਹ ਵਿਚਾਰਾ ਗਰੀਬ ਕਮਾਉਣ ਜੋਗਾ ਉੱਠ ਕੇ ਥਰਵ ਤੁਰ ਪੂਗਾ ਉਹਦੀ ਸੇਵਾ ਕਰ ਦੇ ਕਰ ਜਾ। ਇੱਕ ਇਹ ਸਫਲਾ ਕਰਨਾ ਇਹਨੂੰ ਕਰਮ ਬੈਲੈਂਸ ਜਮਾ ਕਰਨਾ ਕਹਿੰਦੇ ਆ। ਫਿਰ ਤੂੰ ਨਾਮ ਜਪਿਆ ਕਰ ਤੇ ਗੁਰੂ ਘਰ ਲਈ ਆਪਣਾ ਦਸਵੰਦ ਜ਼ਰੂਰ ਕੱਟਿਆ ਕਰ। ਜਿੰਨਾ ਜਮਾ ਕਰੀ ਜਾਓਗੇ ਨਾ ਇਹ ਜਮਾ ਕਰਨਾ ਹੁੰਦਾ 19 ਪਾਤਸ਼ਾਹ ਕਦੇ ਨਾਨਕ ਅੱਗਾ ਸੋ ਮਿਲੈ ਜੋ ਖੱਟਾ ਘਾਂਡੇ ਦੇ। ਉਹੀ ਮਿਲਣਾ ਜੋ ਖੱਟਾਂਗੇ ਘਾਲਾਂਗੇ ਜੋ ਕਮਾਵਾਂਗੇ। ਸਵਾਓ ਇਹ ਆਪਜੀ ਬਚਨਾਂ ਨੂੰ ਪੱਲੇ ਬੰਨ ਕੇ ਲੈ ਕੇ ਜਾਇਓ ਮੈਂ ਆਪਜੀ ਦੇ ਨਾਲ ਆਪਣਿਆਂ ਵਾਂਗੂ ਬਹਿ ਕੇ ਆਪਾਂ ਸਾਰਿਆਂ ਨੇ ਵਿਚਾਰ ਕੀਤੀ ਹੈ ਪਰਿਵਾਰ ਆਪਾਂ ਗੁਰੂ ਦਾ ਸਾਰੇ ਔਰ ਗੁਰੂ ਕੇ ਸਿਖਾਣੇ ਗੁਰੂ ਦੇ ਬਚਨਾਂ ਨੂੰ ਕਮਾਉਣਾ ਹੈ ਸਾਰੀ ਸੰਗਤ ਦਾ ਧੰਨਵਾਦ ਪ੍ਰਬੰਧਕਾਂ ਦਾ ਧੰਨਵਾਦ ਗੁਰੂ ਘਰ ਦੇ ਵਜੀਰ ਸਾਹਿਬ